ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਸਿੱਟਣੀ ਹੈ PR 126। PR 126 ਸੱਟ ਕੇ ਗਾਹਾਂ ਗੇਤੀ ਕੱਦੂਆਂ ਤੋਰੀਆਂ ਜਿਹੜੀਆਂ ਆਪਾਂ ਲਾਉਣੀਆਂ ਨੇ, ਉਹਦਾ ਪ੍ਰਬੰਧ ਕਰ ਰਹੇ ਹਾਂ ਅੱਜ ਆਪਾਂ। ਤੇ ਗਲਕਾ ਮੌਸਮ ਬੜਾ ਖਰਾਬ ਹੋਇਆ ਪਿਆ ਨੇ ਅੱਜ ਹੱਦ ਤੋਂ ਜ਼ਿਆਦਾ। ਇਹ ਲੱਗਦਾ ਵੀ ਮੀਂਹ ਹੁਣ ਵੀ ਆਇਆ ਤੇ ਹੁਣ ਵੀ ਆਇਆ, ਲੱਗਦਾ ਮੀਂਹ ਆਊਗਾ ਵੀ ਲਾਜ਼ਮੀ। ਤੇ ਹੁਣ ਤਾਂ ਹੀ ਕਾਹਲੀ ਨਾਲ ਭੱਜਿਆ ਜਾਂਦਾ ਮੈਂ ਵੀ, ਵੀ ਕਿਆਰੀ ਬਣਾਈ ਪਈ ਆ ਤੇ ਖੇਤ ਜਾ ਕੇ ਬਸ ਸੱਟ ਕੇ ਪੌਦ ਕਰ ਦਾਂਗੇ। ਜਾਂ ਪਾਣੀ ਹੁਣ ਲੱਗਿਆ ਤਾਂ ਲਾ ਦਾਂਗੇ, ਜੇ ਨਾ ਲੱਗਿਆ ਤਾਂ ਕੋਈ ਗੱਲ ਨਹੀਂ, ਪਾਣੀ ਤਾਂ ਫੇਰ ਵੀ ਲੱਗ ਜੂ। ਵੈਸੇ ਐ ਤਾਂ ਰੱਬ ਹੀ ਲਾ ਦੇ ਮੈਨੂੰ ਲੱਗਦਾ ਅੱਜ ਪਾਣੀ ਦਾ। ਤੇ ਮੌਸਮ ਬਹੁਤ ਨਜਾਇਜ਼, ਜਿੰਨਾ ਆਪਾਂ ਕਹਦੇ ਖਰਾਬ ਆ, ਐਤਕੀ ਪਤਾ ਨਹੀਂ ਕੀ ਕੁਦਰਤੀ ਕੋਈ ਮਾਰ ਪਈ ਪਈ ਹੈਗੀ। ਤੇ ਮੌਸਮ ਖਰਾਬ, ਰੋਜ਼ ਖਰਾਬ ਹੋ ਜਾਂਦਾ, ਰੋਜ਼ ਖਰਾਬ ਹੋ ਜਾਂਦਾ, ਬੁਰਾ ਹਾਲ ਕਰ ਰੱਖਿਆ ਐਤਕੀ ਮੌਸਮ ਨੇ। ਮੌਸਮ ਪੱਖੋਂ ਐਤਕੀ ਬਹੁਤ ਜ਼ਿਆਦਾ ਬੁਰਾ ਹਾਲ ਹੈ। ਦੱਸੀ ਜਾਂਦੇ ਸੀ ਕਿੱਦੇ ਦੇ ਵੀ ਮੌਸਮ ਖਰਾਬ ਹੋਣਾ ਗਾ, ਤੇ ਮੌਸਮ ਹੋ ਵੀ ਗਿਆ ਖਰਾਬ ਪੂਰਾ ਫੁੱਲ। ਤਾਂ ਹੀ ਕਰਕੇ ਸਬਜ਼ੀਆਂ ਨੂੰ ਬੜੀ ਮਾਰ ਪਈ ਜਾਂਦੀ ਹੈਗੀ। ਸਬਜ਼ੀ ਹੁਣ ਆਪਾਂ ਰੱਖੀ ਵੀ ਘੱਟ ਆ, ਹੁਣ ਆਪਾਂ ਲਗਭਗ ਸਵਾ ਕਿੱਲਾ ਸਬਜ਼ੀ ਦਾ ਰੱਖਾਂਗੇ ਸਾਰਾ। ਤੇ ਦੋ ਚਾਰ ਦਿਨਾਂ 'ਚ ਬਸ ਆਪਣੀ ਫੁੱਲ ਗੋਭੀ ਦੀ ਵੀ ਕਰਦੇ ਹਾਂ ਤਿਆਰੀ ਪੌਦ ਬੀਜਣ ਦੀ, ਤੇ ਗਾਹਾਂ ਫਿਰ ਫੁੱਲ ਗੋਭੀ ਲਾਵਾਂਗੇ। ਵੈਸੇ ਤੁਹਾਨੂੰ ਪਤਾ ਹੀ ਆ ਵੀ ਇਸ ਰੁੱਤ ਦੇ ਵਿੱਚ ਆਪਾਂ ਥੋੜ੍ਹੀ ਸਬਜ਼ੀ ਘਟਾ ਦਿੰਦੇ ਹੁੰਦੇ ਹਾਂ, ਕਿਉਂਕਿ ਇਸ ਰੁੱਤ ਦੇ ਵਿੱਚ ਉਹੀ ਸਬਜ਼ੀ ਕਾਮਯਾਬ ਆ ਜਿਹੜੀ ਸਬਜ਼ੀ ਸਿਰਫ ਆਪਾਂ ਆਪ ਤੋੜ ਸਕਦੇ ਹਾਂ, ਲੇਬਰ ਤੋਂ ਨਹੀਂ ਪਵਾਉਂਦੇ, ਕਿਉਂਕਿ ਗਰਮੀ ਜ਼ਿਆਦਾ ਹੋ ਜਾਂਦੀ ਹੈ, ਲੇਬਰ ਨਹੀਂ ਤੋੜਦੀ ਇਹ ਸਬਜ਼ੀ ਨੂੰ ਜ਼ਿਆਦਾ ਨੂੰ। ਤੇ ਹੁਣ ਆਪਾਂ ਦੂਜੀ ਸਾਰੀ ਸਬਜ਼ੀ ਜਿੰਨੀ ਆਪਣੀ ਕੌੜੀ ਮਿਰਚ ਜਾਂ ਸ਼ਿਮਲਾ ਮਿਰਚ ਸਭ ਕੁਝ ਸੀਗਾ, ਤੇ ਉਹਨੂੰ ਵਾਹ ਕੇ ਹੁਣ ਉਹਦੇ 'ਚ PR 126 ਹੀ ਲਾਵਾਂਗੇ। ਤੇ ਵਾਹਣ ਦੀ ਪਹਿਲਾਂ ਤੁਹਾਨੂੰ ਪਤਾ ਤਿਆਰੀ ਵੀ ਕਰਨੀ ਪੈਂਦੀ ਹੈ ਕਈ ਦਿਨ ਪਹਿਲਾਂ, ਕਿਉਂਕਿ ਐਂ ਹੈਗਾ ਇਹ ਵਾਹਣ ਦੇ ਵਿੱਚ ਬਾਹਲਾ ਲੱਲ ਪੱਲ ਹੁੰਦਾ, ਵਾਹ ਵੂਹ ਕੇ ਕਈ ਦਿਨ ਛੱਡਣਾ ਪੈਂਦਾ ਗਾ, ਫਿਰ ਜਾ ਕੇ ਕਿਤੇ ਗੱਲ ਬਣਦੀ ਹੈ ਥੋੜ੍ਹੀ ਥੋੜ੍ਹੀ। ਤੇ ਹੁਣ ਦੋ ਚਾਰ ਦਿਨਾਂ 'ਚ ਬਸ ਜਦੋਂ ਮਾਹਾ ਹੋ ਗਿਆ, ਲੋਟ ਹੋ ਗਿਆ, ਜੇ ਅੱਜ ਮੀਂਹ ਪੈ ਗਿਆ ਤਾਂ ਫਿਰ ਕਈ ਦਿਨ ਮਤਲਬ ਊਂ ਵੀ ਖੜਨਾ ਪਊਗਾ। ਮਲਚਿੰਗ ਸ਼ੀਟ ਪਹਿਲਾਂ ਚੱਕਣੀ ਆਪਾਂ, ਮਲਚਿੰਗ ਸ਼ੀਟ ਚੱਕਾਂਗੇ ਤੇ ਫਿਰ ਉਹ ਕਰਾਂਗੇ ਆਪਣਾ। ਮਲਚਿੰਗ ਸ਼ੀਟ ਚੱਕ ਕੇ ਉਸ ਤੋਂ ਬਾਅਦ ਫਿਰ ਵਾਹਣ ਨੂੰ ਖਾਲੀ ਖੁਲੀ ਕਰ ਦਿਆਂਗੇ। ਤੇ ਪਹਿਲਾਂ ਆਪਾਂ ਬੀਜ ਅੱਜ ਜਾ ਕੇ ਪੌਦ ਤੇ ਦੇਖਦੇ ਹਾਂ। ਹਾਲੇ ਮੈਂ ਕੱਲ੍ਹ ਕਿਹਾ ਤਾਂ ਹੈਗਾ ਸੀ ਦੋਸਤਾਂ ਨੂੰ ਤੇ ਕਿਆਰੀ ਬਣਾ ਗਏ ਹੋਣਗੇ, ਇਹ ਵੀ ਨਹੀਂ ਪਤਾ ਹਾਲੇ ਕਿਆਰੀ ਵੀ ਆਪ ਨੂੰ ਬਣਾਉਣੀ ਪੈ ਜਾਵੇ। ਉਹ ਮੈਨੂੰ ਕੱਲ੍ਹ ਥੋੜ੍ਹਾ ਜਿਹਾ ਕੰਮ ਹੋ ਗਿਆ ਸੀ, ਉਹ ਜੀਓ ਵਾਲਾ ਮੁੰਡਾ ਫਾਈਬਰ ਵਾਲਾ ਕਹਿੰਦਾ ਸੀ ਵੀ ਉਹ ਆ ਗਿਆ, ਕਹਿੰਦਾ ਆ ਕੇ ਕਰਾ ਕੋ ਮੰਮੀ ਨੂੰ ਯਾਰ ਇੱਕ ਹੋਰ ਗਿਫਟ ਦੇਣਾ ਆਪਾਂ ਬਾਈ, ਮੰਮੀ ਨੂੰ ਵਾਈਫਾਈ ਲਵਾ ਕੇ ਦੇਣਾ ਗਾ ਆਪਾਂ। ਮਾਤਾ ਮੇਰੀ ਵਿਚਾਰੀ ਨੇ ਬੜੇ ਮਾੜੇ ਦਿਨ ਦੇਖੇ, ਚਲੋ ਅੱਜ ਪਰਮਾਤਮਾ ਨੇ ਸਭ ਕੁਝ ਦਿੱਤਾ ਹਨਾ, ਤੇ ਮੈਨੂੰ ਐਂ ਉਹਨੂੰ ਵਾਈਫਾਈ ਲਵਾ ਦਈਏ, ਉਹ ਸਾਰਾ ਕੰਮ ਲੋਟ ਆ ਜੂ ਵਾਈਫਾਈ ਨਾਲ। ਐਂ ਆ ਚੱਕਰ ਆਹ ਕੇਬਲ ਦੇ ਵਿੱਚ ਫਾਨਾ ਬੜਾ ਗਾ, ਤੇ ਕਦੇ ਖੜ੍ਹ ਜਾਂਦੀ, ਕਦੇ ਚੱਲ ਪੈਂਦੀ। ਵਾਈਫਾਈ ਦੇ ਆਪੇ ਬੈਠੀ ਦੇਖੀ ਜਾਇਆ ਕਰੂਗੀ। ਬਾਕੀ ਇੱਕ ਦੇਖਦਾ ਹੌਲੀ ਹੌਲੀ ਉਹਨੂੰ ਥੋੜ੍ਹਾ ਜਿਹਾ ਹੱਥ ਹੋਰ ਪੈਣ ਲੈਣ ਤੋਂ ਹਨਾ। ਹਾਲੇ ਵੀ ਤੁਹਾਨੂੰ ਪਤਾ ਹੀ ਆ ਸਬਜ਼ੀ ਨਾਲ ਮੈਂ ਸਭ ਕੁਝ ਮਸਾਂ ਥੋੜ੍ਹਾ ਜਿਹਾ ਲੋਟ ਕੀਤਾ, ਆਪਦੀ ਜ਼ਿੰਦਗੀ ਲੋਟ ਕੀਤੀ ਆ, ਤੇ ਥੋੜ੍ਹਾ ਜਿਹਾ ਹੱਥ ਹੋਰ ਪੈ ਲੈਣ ਦੋ, ਫਿਰ ਮੰਮੀ ਡੈਡੀ ਨੂੰ, ਮੰਮੀ ਨੂੰ ਫੋਨ ਗਿਫਟ ਕਰਨਾ ਇੱਕ, ਡੈਡੀ ਨੂੰ ਵੀ ਕਰਨਾ ਯਾਰ। ਉਹ ਵੀ ਮੇਰੀ ਰੀਝ ਆ ਦਿਲ ਦੀ ਵੀ ਹਾਂ ਮੰਮੀ ਡੈਡੀ ਨੂੰ ਆਪਾਂ ਫੋਨ ਗਿਫਟ ਕਰੀਏ, ਉਹਨਾਂ ਨੂੰ ਫੋਨ ਗਿਫਟ ਵੀ ਇੱਕ ਕਰਾਂਗੇ ਲਾਜ਼ਮੀ।
ਥੋੜ੍ਹਾ ਜਿਹਾ ਹਾਲੇ ਹੱਥ ਮੇਰਾ ਪੈ ਨਹੀਂ ਰਿਹਾ, ਪੈ ਜਾਣ ਦੋ ਥੋੜ੍ਹਾ ਹੱਥ, ਉਹ ਵੀ ਜ਼ਰੂਰ ਕਰਾਂਗੇ। ਕਿਉਂਕਿ ਐਵੇਂ ਮੈਂ ਆਪਾਂ ਫੁਕਰੀਆਂ ਨਹੀਂ ਮਾਰਦੇ ਹੈਗੇ ਵੀ ਇੱਦਾਂ ਇੱਦਾਂ ਇੱਦਾਂ। ਹਾਲੇ ਮੈਂ ਆਪਦੇ ਘਰ ਦੀ ਸੈਟਿੰਗ ਕੀਤੀ ਹੈ, ਹਨਾ, ਠੀਕ ਆ, ਵੀ ਘਰ ਘੁਰ ਚਲੋ ਵਧੀਆ ਕਰ ਲਿਆ, ਵੀ ਕਰਜ਼ਾ ਕੁਰਜ਼ਾ ਜਮਾਂ ਮੁਕਤ ਹੋਇਆ ਪਿਆ ਗਾ ਹੁਣ। ਬਸ ਆਹ ਚੀਜ਼ ਆ ਵੀ ਤੁਹਾਨੂੰ ਸਹੀ ਗੱਲ ਆਖਦਾ ਨਾ, ਕਿਉਂਕਿ ਬੇਫਾਲਤੂ ਫੁਕਰੀਆਂ ਮਾਰੇ ਦਾ ਕੋਈ ਇਹਦੇ ਵਿੱਚ ਦਮ ਵਾਲੀ ਗੱਲ ਹੈ ਨਹੀਂ ਗੀ। ਬਸ ਸਬਜ਼ੀ ਇੱਦਾਂ ਗੀ ਵੀ ਤੁਹਾਡੇ ਘਰ-ਬਾਰ ਨੂੰ ਵਧੀਆ ਰੱਖਦੀ ਹੈ, ਸੈਟਿੰਗ ਰੱਖੂ ਤੁਹਾਡੀ ਜ਼ਿੰਦਗੀ ਦੀ। ਪਰ ਇਹ ਨਹੀਂ ਹੈਗਾ ਵੀ ਹੱਦ ਤੋਂ ਜ਼ਿਆਦਾ ਨਜਾਇਜ਼ ਆ, ਜੇ ਆਪਾਂ ਕਹਿੰਦੇ ਵੀ ਕਰੋੜਾਪਤੀ ਬਣਨ ਵਾਲੇ ਇਹਦੇ 'ਚ ਗੱਲਾਂ ਨਹੀਂ ਹੁੰਦੀਆਂ। ਪਰ ਇਹ ਗੱਲ ਹੈਗੀ ਆ, ਦੂਜੀ ਚੀਜ਼ ਨਾਲੋਂ ਦੋ ਤਿੰਨ ਗੁਣਾ ਕਮਾਈ ਹੈਗੀ ਆ ਵੀ ਆਪਦਾ ਵਾਹਣ ਆ ਯਾਰ, ਕਈ ਵਾਰ ਕੋਈ ਹਾਰ ਮਾਰ ਪੈਂਦੀ ਹੈ ਤਾਂ ਵੀ ਕੋਈ ਚੱਕਰ ਨਹੀਂ ਪੈਂਦਾ ਆਪਾਂ ਨੂੰ। ਪਰ ਜਿਵੇਂ ਹੁਣ ਆਪਾਂ ਠੇਕਾ ਠੇਲੇ 'ਤੇ ਲੈ ਕੇ ਤੇ ਕਰ ਦਿੰਦਾ, ਮੇਰਾ ਡੈਡੀ ਉਹਨਾਂ ਸਾਲ ਫੇਲ ਹੀ ਰਿਹਾ ਤੇ ਇਸ ਚੀਜ਼ ਨੇ ਹੁਣ ਵਧੀਆ ਚਲੋ ਘਰ ਦਾ ਕਰਤਾ ਤੇ ਹੌਲੀ ਹੌਲੀ ਪਰਮਾਤਮਾ ਮਿਹਰ ਕਰੂਗਾ ਤੇ ਸਾਰਾ ਕੁਝ ਬਣ ਜੂਗਾ। ਜੇ ਤਾਂ ਇੱਥੋਂ ਤੱਕ ਆ ਗਏ ਤਾਂ ਅੱਗੇ ਵੀ ਸਭ ਕੁਝ ਬਣ ਜੂਗਾ। ਤੇ ਬਾਕੀ ਆਪਾਂ ਹੁਣ ਜਾ ਕੇ ਕੇਰਾਂ ਬੀਜਦੇ ਹਾਂ ਝੋਨੇ ਦੀ ਪੌਦ ਤੇ ਦਿਖਾਉਣੇ ਆ ਉੱਥੇ ਤੁਹਾਨੂੰ PR 126 ਬੀਜ ਦੇ ਦਾ। ਉਹ ਵੀ ਆਪਾਂ ਸੁੱਟ ਕੇ ਕਰਤੀ ਕੰਪਲੀਟ। ਇੱਧਰੋਂ ਮੀਂਹ ਵੀ ਪੂਰੇ ਜੋਰਾਂ ਸ਼ੋਰਾਂ ਤੇ ਆ ਗਿਆ, ਫੁੱਲ ਪੈਣ ਲੱਗ ਗਿਆ ਜਿੰਨਾ ਆਪਾਂ ਕਹਿ ਦਈਏ। ਮੰਮੀ ਡੈਡੀ ਵਰਗੇ ਤਾਂ ਹਾਲੇ ਵਿਚਾਰੇ ਪਿੱਛੇ ਰਹਿ ਗਏ। ਮੈਂ ਵਧੀਆ ਕਾਹਲੀ ਕਾਹਲੀ ਜਾ ਕੇ ਪੌਦ ਸੁੱਟਤੀ ਕਿਉਂਕਿ ਫਿਰ ਕੰਮ ਔਖਾ ਹੋ ਜਾਂਦਾ। ਹੁਣ ਕੇਰਾਂ ਪੌਦ ਡੇਗਤੀ ਤੇ ਹੁਣ ਪਾਣੀ ਤਾਂ ਲਾਈ ਦੇਵਾਂਗੇ ਇਹਨੂੰ, ਵੀ ਮੀਂਹ ਤੋਂ ਬਾਅਦ ਘੱਟ ਵੀ ਹੋ ਗਈ। ਪਰ ਮੀਂਹ ਬੰਦਾ ਵਾਹਵਾ ਹੋ ਗਿਆ, ਮੀਂਹ ਪੂਰਾ ਫੁੱਲ ਪਈ ਜਾਂਦਾ ਜਿੰਨਾ ਆਪਾਂ ਕਹਿ ਦਈਏ। ਮੈਂ ਵੀ ਦਰਖਤ ਥੱਲੇ ਹੀ ਖੜਾ ਇੱਧਰ, ਮੰਮੀ ਡੈਡੀ ਵਰਗੇ ਉਹ ਆ ਗਏ, ਜੇਸੀਬੀ ਆਪਣੀ ਉਹ ਆਉਂਦੀ ਹੈ। ਤੇ ਚੰਗਾ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ, ਸਿੱਟਤੀ 26 ਦੀ ਪੌਦ ਤੇ ਨਹੀਂ ਫਿਰ ਅੱਜ ਕੰਮ। ਵਾਹਣ ਦੇ ਵਿੱਚੋਂ ਚੱਕੀ ਜਾਂਦੇ ਆ ਕਾਗਜ਼ ਆਪਾਂ, ਮਲਚਿੰਗ ਸ਼ੀਟ ਕਹਿ ਦਿੰਦੇ ਜਿਹਨੂੰ। ਇਹ ਸਾਰਾ ਇਕੱਠਾ ਕਰ ਕਰ ਬਾਹਰ ਕੱਢਣਾ ਪੈਂਦਾ, ਕਿਉਂਕਿ ਵਾਹਣ ਦੇ ਵਿੱਚ ਇਹ ਚੀਜ਼ਾਂ ਗਲ ਨਹੀਂ ਸਕਦੀਆਂ ਹੈਗੀਆਂ। ਉਹ ਤੋਂ ਬਾਅਦ ਆਪਾਂ ਝੋਨਾ ਲਾਉਣਾ ਗਾ, ਫਿਰ ਇਹਨੂੰ ਵਾਹਣ ਨੂੰ ਸੁਧਾਰਾਂਗੇ ਆਪਾਂ, ਸੁਧਾਰਨਾ ਪੈਂਦਾ ਵਾਹਣ, ਨਹੀਂ ਫਿਰ ਜੇ ਵਾਹਣ ਨਹੀਂ ਸੁਧਾਰਦੇ ਹੈਗੇ ਫਿਰ ਅਗਲੀ ਫਸਲ ਮਾੜੀ ਰਹਿਣ ਲੱਗ ਜਾਂਦੀ ਹੈਗੀ। ਇਹ ਚੀਜ਼ ਨੂੰ ਹੁਣ ਬਾਹਰ ਕੱਢਣਾ ਜ਼ਰੂਰੀ ਹੈ ਸਭ ਤੋਂ ਪਹਿਲੇ। ਕਾਗਜ਼ ਤਾਂ ਊਂ ਹੀ ਨਹੀਂ ਗਲਦਾ ਹੈਗਾ ਵਾਹਣ ਦੇ ਵਿੱਚ, ਜਮਾਂ ਬਿਲਕੁਲ ਜਾਂਦਾ ਹੀ ਨਹੀਂ ਹੈਗਾ, ਇਹ ਉਵੇਂ ਹੀ ਪਿਆ ਰਹਿੰਦਾ ਗਾ। ਇਹਨੂੰ ਚੱਕਣਾ ਜ਼ਰੂਰੀ ਹੈ, ਇਹ ਗਲਦਾ ਨਹੀਂ ਕਿਸੇ ਵੀ ਚੀਜ਼ ਨਾਲ। ਕਈ ਬੰਦੇ ਇਹਦੀ ਗਲਤੀ ਵੀ ਕਰਦੇ ਨੇ, ਵਿੱਚ ਵਾਹ ਦਿੰਦੇ ਆ, ਸਾਥੋਂ ਵੀ ਹੋਈ ਆ ਇੱਕ ਵਾਰੀ ਗਲਤੀ ਇਹ, ਤੇ ਪਰ ਵਿੱਚ ਨਹੀਂ ਵਾਹੁਣਾ ਚਾਹੀਦਾ ਇਹ। ਜਿੰਨਾ ਹੋ ਸਕਦਾ ਇਹਨੂੰ ਬਾਹਰ ਕੱਢੋ ਚੱਕ ਕੇ ਸਾਰੇ ਨੂੰ, ਤੇ ਬਾਹਰ ਕੱਢਣਾ ਹੀ ਇਹਦਾ ਹੱਲ ਹੈਗਾ। ਨਹੀਂ ਫਿਰ ਵਾਹਣ ਦੇ ਵਿੱਚ ਜਿੱਥੇ ਇਹ ਕਾਗਜ਼ ਰਹਿ ਗਿਆ, ਉੱਥੇ ਫਸਲ ਨੂੰ ਬਹੁਤ ਜ਼ਿਆਦਾ ਮਾਰ ਪੈਂਦੀ ਆ। ਇਹਨੂੰ ਸਾਰੇ ਨੂੰ ਇਸ ਲੋਟ ਆਪਾਂ ਬਾਹਰ ਕੱਢਣਾ ਗਾ ਚੱਕ ਕੇ, ਤੇ ਕੁਛ ਨਹੀਂ ਹੁੰਦਾ। ਇਹ ਤੇ ਥੋੜ੍ਹੀ ਜਿਹੀ ਤੁਹਾਡੀ ਲੇਬਰ ਵੀ ਲੱਗੂਗੀ। ਜੇ ਤੁਹਾਨੂੰ ਆਪ ਦੇ ਕੋਲ ਟਾਈਮ ਹੋਏਗਾ ਤਾਂ ਆਪ ਕਰ ਲਓ। ਇਹਨੂੰ ਚੱਕਣ ਤੋਂ ਪਹਿਲਾਂ ਇੱਕ ਜ਼ਰੂਰ ਕੰਮ ਕਰ ਲਓ, ਵਾਹਣ ਨੂੰ ਗਿੱਲਾ ਕਰ ਲਓ ਥੱਲੋਂ, ਫਿਰ ਇਹ ਛੇਤੀ ਚੱਕਿਆ ਜਾਂਦਾ। ਜੇ ਵਾਹਣ ਗਿੱਲਾ ਨਾ ਹੋਵੇ ਫਿਰ ਇਹ ਚੱਕਿਆ ਨਹੀਂ ਜਾਂਦਾ ਹੈਗਾ। ਵਾਹਣ ਜੇ ਗਿੱਲਾ ਹੋਵੇ ਤਾਂ ਇਹ ਐਂ ਵੀ ਸਾਈਡ ਤੋਂ ਛੇਤੀ ਪੱਟਿਆ ਜਾਂਦਾ, ਨਹੀਂ ਫਿਰ ਜਦੋਂ ਧਰਤੀ ਵਿੱਚ ਜਾਮ ਹੋ ਜਾਂਦਾ ਫਿਰ ਪੱਟਿਆ ਨਹੀਂ ਜਾਂਦਾ ਹੈਗਾ। ਚੱਕਣ ਵੇਲੇ ਵਾਹਣ ਨੂੰ ਪਹਿਲਾਂ ਰਮਾ ਲਓ, ਚਾਹੇ ਜਿਵੇਂ ਹੁਣ ਸਾਡੇ ਮੀਂਹ ਪੈ ਗਿਆ ਸੀ ਤਾਂ ਸਾਡੇ ਤਾਂ ਮੀਂਹ ਨੇ ਕੰਮ ਲੋਟ ਕਰਤਾ, ਤੇ ਮੀਂਹ ਪੈ ਗਿਆ ਤਾਂ ਤਾਂ ਵੀ ਲੋਟ ਆ। ਜੇ ਤੁਹਾਡੇ ਨਹੀਂ ਉਹ ਤਾਂ ਵਾਹਣ ਨੂੰ ਗਿੱਲਾ ਕਰ ਲਓ ਪਹਿਲਾਂ ਪੱਟਣ ਵੇਲੇ, ਫਿਰ ਸਾਈਡਾਂ ਤੋਂ ਕਾਗਜ਼ ਪੱਟਣਾ ਸੌਖਾ ਹੋ ਜਾਂਦਾ ਹੈਗਾ। ਇਸ ਤਰ੍ਹਾਂ ਪੱਟ ਕੇ ਬਸ ਇਹਨੂੰ ਬਾਹਰ ਕੱਢਣਾ ਜ਼ਰੂਰੀ ਹੈ ਮਲਚਿੰਗ ਸ਼ੀਟ ਨੂੰ। ਜੇ ਇਹਨੂੰ ਪਾਉਣ ਵੇਲੇ ਇਹਨੂੰ ਐਂ ਵੀ ਇਹਦੇ ਨਾਲ ਫਾਇਦੇ ਹੀ ਬਹੁਤ ਨੇ, ਜਦੋਂ ਚੱਕਣ ਵੇਲੇ ਫਿਰ ਤਸੱਲੀਆਂ ਹੀ ਬਹੁਤ ਕਰਾਉਂਦੀ ਹੈ ਵਾਹਣ ਦੇ ਵਿੱਚ। ਮਾਂ ਨੂੰ ਲੈ ਕਰਤੀ ਇੱਕ ਹੋਰ ਸਹੂਲਤ, ਲਵਾਈ ਜਾਂਦੇ ਵਾਈਫਾਈ। ਮੰਮੀ ਵਾਲੇ ਔਖੀ ਹੁੰਦੀ ਸੀ ਜਦੋਂ ਲੰਘ ਲੁੰਘ ਜਾਂਦਾ ਸੀ ਵੀ, ਤੇ ਕਹੇ ਹੁਣ ਬੈਕ ਕਰ ਕਰ ਦੇਖੀ ਜਾਇਆ ਕਰੇ ਚਾਹੇ ਨਾਟਕ, ਜਿਹੜਾ ਸੀਨ ਲੰਘ ਜਾ ਕਰੂ। ਅੱਗੇ ਕਹਿੰਦੀ ਸਬਜ਼ੀ ਸੁਬਜ਼ੀ ਧਰਨ ਵੇਲੇ ਮੇਰਾ ਸੀਨ ਲੰਘ ਗਿਆ, ਹੁਣ ਨਹੀਂ ਸੀਨ ਲੰਘਦਾ। ਹੁਣ ਫਿਰ ਜਿਵੇਂ ਮਰਜ਼ੀ ਦੇਖੀ ਜਾਇਆ ਕਰੇ। ਅੱਜ ਮੰਮੀ ਨੂੰ ਕਰਤੀ ਫਿਰ ਵਾਈਫਾਈ ਆ ਵੀ ਸਹੂਲਤ ਕਰ ਦਾਂਗੇ, ਬਣਾ ਦਾਂਗੇ ਅੱਜ ਅਰੇਂਜ। ਤੇ ਇੱਕ ਲੈ ਕੇ ਦਿੰਦੇ ਹੁਣ ਦੇਖਦੇ ਹਾਂ ਮੰਮੀ ਨੂੰ ਐਂਡਰੋਇਡ ਫੋਨ, ਜਿਹੜਾ ਮੇਰੇ ਵਾਲਾ ਪਿਆ ਨਹੀਂ ਉਹੀ ਦੇ ਦਾਂਗੇ ਲੋਡ ਕਰਾ ਕੇ। ਆਪਣੇ ਕੋਲ ਇੱਕ ਹੋਰ ਐਂਡਰੋਇਡ ਫੋਨ ਪਿਆ, ਉਹ ਦੇ ਦਾਂਗੇ ਮੰਮੀ ਨੂੰ। ਆਪੀ ਮੌਜ ਨਾਲ ਬੈਠੀ ਸਾਰਾ ਦਿਨ ਦੇਖੀ ਜਾਇਆ ਕਰੂ। ਜਦੋਂ ਕੇਰਾਂ ਮੰਮੀ ਦੇਖੇ, ਹਾਲੇ ਦੇਖਦੀ ਨਹੀਂ ਮੇਰੀ ਮੰਮੀ ਇੰਸਟਾਗ੍ਰਾਮ ਦੇਖਣ ਲੱਗ ਗਿਆ, ਮੈਂ ਸੁਭਾਅ ਪੈ ਗਿਆ। ਮੰਮੀ ਮੈਨੂੰ ਕਹਿੰਦੀ, ਕੀ ਦੇਖੀ ਜਾਂਦਾ ਰਹਿੰਦਾ ਇਹ 'ਚ ਸਾਰਾ ਦਿਨ? ਤੇ ਮੈਂ ਕਿਹਾ ਜਦੋਂ ਤੈਨੂੰ ਪੈ ਗਿਆ ਸੁਭਾਅ ਮੰਮੀ, ਤੂੰ ਵੀ ਦੇਖਣੋਂ ਹਟਣਾ ਫਿਰ ਕਿ ਨਹੀਂ? ਇਹ ਚੀਜ਼ ਹੀ ਇਹੋ ਜਿਹੀ ਆ। ਮਾਤਾ ਵਾਸਤੇ ਬਈ ਜਿੰਨਾ ਕੁ ਹੋ ਸਕਦਾ ਸਹੂਲਤਾਂ ਆਪਾਂ ਕਰੀ ਜਾਂਦੇ ਹਾਂ। ਪਹਿਲਾਂ ਮਾਤਾ ਨੂੰ ਏਸੀ ਲਵਾ ਕੇ ਦਿੱਤਾ ਸੀ, ਹੁਣ ਵਾਈਫਾਈ ਫਿਰ ਮੰਮੀ ਔਖੀ ਹੋ ਜਾਂਦੀ। ਇੱਕ ਕੇਬਲ ਦਾ ਥੋੜ੍ਹਾ ਜਿਹਾ ਸਿਗਨਲ ਬਾਹਲਾ ਡਾਊਨ ਹੋ ਗਿਆ ਪਿੱਛੇ ਥੋੜ੍ਹੇ ਟਾਈਮ ਦਾ, ਪਤਾ ਨਹੀਂ ਕੀ ਕੇਬਲ ਨੂੰ ਚੱਕਰ ਹੀ ਪੈਂਦਾ ਜਾਂਦਾ, ਦਿਨੋਂ ਦਿਨ ਡੈੱਡ ਹੀ ਹੁੰਦਾ ਜਾਂਦਾ ਸਿਗਨਲ ਜਦੋਂ ਦੇਖਣਾ ਹੁੰਦਾ ਕੁਛ। ਤੇ ਆਹ ਹੁਣ ਜਿਵੇਂ ਪੰਜਾਬ ਦਾ ਮੈਚ ਮੂਚ ਚੱਲਦਾ ਸੀ ਤਾਂ ਜਮੀ ਹੋ ਪਿਆ ਸੀ। ਫਿਰ ਵਾਈਫਾਈ ਵਾਲੀ ਮੈਂ ਸਹੂਲਤ ਹੀ ਕਰ ਹੁਣ ਮਾਤਾ ਨੂੰ ਵਾਈਫਾਈ ਵਾਲੀ ਸਹੂਲਤ ਹੀ ਹੁਣ ਕਰਤੀ। ਫਿਰ ਵਾਈਫਾਈ ਐਂ ਵੀ ਛੇਤੀ ਛੇਤੀ ਰੁਕਦਾ ਨਹੀਂ ਹੈਗਾ, ਨਾ ਹੋਊਗਾ ਸੇਕਣ ਨੂੰ ਦਿੰਦਾ ਓਨਾ ਕੁ ਤਾਂ ਫਿਰ ਨੈੱਟ ਪਿਆ ਹੀ ਹੁੰਦਾ ਆਪਣੇ ਫੋਨ ਦੇ ਵਿੱਚ, ਓਨਾ ਕੁ ਚਿਰ ਉਹਤੇ ਦੇਖ ਲਿਆ ਕਰਾਂਗੇ, ਕਦੇ ਰੁਕ ਵੀ ਜਾਂਦਾ। ਗੁਜਰੀ ਮਾਤਾ ਦੇਖ ਲਓ ਨਾ, ਦੇਖੋ ਹੁਣ ਇਹਨੂੰ ਐ ਵਧੀਆ ਨਜ਼ਾਰੇ ਹੋ ਰਿਹਾ ਹੁਣ ਵਾਈਫਾਈ ਦਾ ਲੱਗਿਆ ਕਰਕੇ। ਕਿਉਂ ਮੰਮੀ, ਸੈੱਟ ਆ ਕੰਮ? ਦੇਖੀ ਜਾਂਦੀ ਹੁਣ ਮੌਜ ਨਾਲ। ਕਹਿੰਦੀ ਸੋਹਣਾ ਵੱਧ ਚੱਲਦਾ, ਸੋਹਣਾ ਵੱਧ ਚੱਲਦਾ ਵਾ। ਹੈਂ? ਸਾਫ਼ ਆ? ਕਿੰਨਾ ਕੁ ਸਾਫ਼ ਚੱਲਦਾ ਮੰਮੀ ਹੁਣ? ਹਾਂ, ਠੀਕ ਹੈ। ਇੱਕ ਉਹਦੇ ਮੰਮੀ ਕੱਟ ਕੁੱਟ ਬਾਹਲਾ ਲੱਗਦਾ ਸੀ ਨਾ, ਖੜ ਜਾਂਦੀ। ਇਹਦਾ ਇੱਕ ਐਂ ਵੀ ਚੱਕਰ ਆ ਮੰਮੀ, ਤੈਨੂੰ ਕੋਈ ਚੱਕਰ ਨਹੀਂ। ਪਹਿਲਾਂ ਬਈ ਮੇਰੀ ਮਾਂ ਨੂੰ ਬਾਹਲਾ ਔਖਾ ਹੋ ਜਾਂਦਾ ਸੀਗਾ ਵੀ ਜਦੋਂ ਲਾਈਟ ਲੂਟ ਭੱਜ ਜਾਂਦੀ ਸੀ ਤਾਂ ਇਹਦੇ ਚੋਂ ਲਾਈਟ ਭੱਜ ਜਾਂਦੀ ਸੀ। ਹੁਣ ਮੰਮੀ ਕੋਈ ਚੱਕਰ ਨਹੀਂ, ਇਨਵਰਟਰ ਤੇ ਵੀ ਚੱਲੀ ਜਾਇਆ ਕਰੂਗਾ ਇਹ। ਹਾਂ ਹਾਂ, ਇਨਵਰਟਰ ਤੇ ਵੀ ਚੱਲੀ ਜਾਇਆ ਕਰੂਗਾ ਇਹ, ਇਹਨੂੰ ਕੋਈ ਚੱਕਰ ਨਹੀਂ, ਬਸ ਇਹਨੂੰ ਲਾਈਟ ਚਾਹੀਦੀ ਹੈ ਇਕੱਲੀ, ਇਨਵਰਟਰ ਤੇ ਵੀ ਚੱਲੀ ਜਾਇਆ ਕਰੂ। ਕਿਉਂ ਮੰਮੀ, ਖੁਸ਼ ਆ ਹੁਣ? ਹੈਂ? ਅੱਜ ਮੇਰੀ ਮਾਂ ਵੀ ਪੂਰੀ ਫੁੱਲ ਖੁਸ਼ ਕਰਤੀ ਤੇ ਹੁਣ ਆਪਾਂ ਪ੍ਰਸ਼ਾਦਾ ਛਕਦੇ ਹਾਂ। ਹੈਂ? ਹਾਂ, ਹੈਗਾ। ਓਕੇ ਆ ਹੁਣ। ਤੇ ਹੁਣ ਪ੍ਰਸ਼ਾਦਾ ਪ੍ਰਸ਼ੂਦਾ ਛਕਦੇ ਆ। ਪ੍ਰਸ਼ਾਦਾ ਪ੍ਰਸ਼ੂਦਾ ਛਕ ਕੇ ਬਈ ਤੇ ਆਪਾਂ ਵੀ ਪੈਂਦੇ ਆਂਗੇ ਉਸ ਤੋਂ ਬਾਅਦ। ਤੇ ਟਾਈਮ ਵਾਹਵਾ ਹੋ ਗਿਆ, 9 ਵੱਜਣਾ ਲਗਭਗ। ਤੇ ਅੱਜ ਮੰਮੀ ਤੈਨੂੰ ਵਧਾਈਆਂ ਵੀ ਲੋਕਾਂ ਨੇ ਬਹੁਤ ਦਿੱਤੀਆਂ ਤੇ ਧੰਨਵਾਦ ਵੀ ਮੰਮੀ ਕਹਿੰਦੀ ਸਾਰਿਆਂ ਦਾ, ਵਧਾਈਆਂ ਵਧਾਈਆਂ ਦਿੱਤੀਆਂ ਸਾਰਿਆਂ ਨੇ ਬਹੁਤ। ਮੰਮੀ ਸਾਰਿਆਂ ਨੇ ਬਹੁਤ ਵਧਾਈਆਂ ਦਿੱਤੀਆਂ ਤੈਨੂੰ, ਬਹੁਤ ਤੇਰੀ ਵੀਡੀਓ ਬਹੁਤ ਪਸੰਦ ਕੀਤੀ ਸਾਰਿਆਂ ਨੇ। ਤੇ ਮਾਤਾ ਆਪਣੀ ਵੀ ਫੁੱਲ ਖੁਸ਼ ਹੋ ਗਈ, ਕਿਉਂਕਿ ਮੇਰੀ ਮੰਮੀ ਨੂੰ ਬਈ ਇਹ ਚੀਜ਼ ਕਿੱਦਾਂ ਦੀ ਮੈਨੂੰ ਕਹੀ ਜਾਂਦੀ ਸੀ, ਪੁੱਤ ਉਹ ਨਹੀਂ ਚੱਲਦੀ ਕੇਬਲ। ਅੱਜ ਵਾਹਵਾ ਦਿਨ ਹੋ ਗਏ ਸੀ ਬੰਦ ਹੋਈ ਨੂੰ, ਕਿਉਂਕਿ ਇਹ ਨਾਟਕ ਦੇਖਣ ਦੀ ਸ਼ੌਕੀਨ ਆ। ਹੁਣ ਇੱਕ ਇਹਦੇ ਤੇ ਐਂ ਵੀ ਚੱਕਰ ਆ ਬਈ, ਕੋਈ ਨਾਟਕ ਆ ਨਾ YouTube ਤੇ ਪਏ ਨੇ ਸਾਰੇ, ਇਹ ਕੱਢ ਕੇ ਸ਼ੇਖਣ ਨੂੰ ਮੈਂ ਇਹਨੂੰ ਦਿਖਾ ਦਿਆ ਕਰੂੰਗਾ। ਇਹ ਪਿੱਛੇ ਕਈ ਵਾਰੀ ਮਸ਼ਹੂਰੀ ਦੇ ਵਿੱਚੋਂ ਲੰਘ ਜਾਂਦੀ ਹੈ ਫਿਰ। ਆ ਦੇਖੋ ਹੁਣ ਇਹਦਾ ਪੂਰਾ ਉਧਰ ਹੀ ਰੁੱਝਿਆ ਪਿਆ ਕੰਮ ਵੀ ਕਦੋਂ ਆਹੋ ਆ ਜੀ। ਮੇਰੀ ਮਾਂ ਬਹੁਤ ਫੈਨ ਆ ਬਾਈ ਨਾਟਕਾਂ ਦੀ। ਸਹਿਜਵੀਰ ਚੱਲੀ ਜਾਂਦਾ। ਅੱਛਾ, ਠੀਕ ਆ। ਸਹਿਜਵੀਰ ਦਾ ਆ ਦੇਖ ਲੈ, ਕਿੰਨਾ ਇਮੋਸ਼ਨਲ ਹੋ ਜਾਂਦਾ ਨਾ, ਨਾਟਕ ਦੇਖਦੀ ਐ ਤੇ ਇਹਦੇ ਵਿੱਚ ਰੁੱਝੀ ਰਹਿੰਦੀ ਆ। ਚਲ ਵਧੀਆ, ਹੁਣ ਰੁੱਝੀ ਰਿਹਾ ਕਰੂ ਦਿਨੇ, ਬੈਠੀ ਰਿਹਾ ਕਰੂ ਮੌਜ ਨਾਲ ਨਜ਼ਾਰਿਆਂ ਨਾਲ। ਤੇ ਹੁਣ ਆਪਾਂ ਖਾ ਵੀ ਛਕਦੇ ਹਾਂ ਪ੍ਰਸ਼ਾਦਾ ਪ੍ਰਸੂਦਾ, ਤੇ ਮਾਤਾ ਆਪਣੀ ਕੋ ਚਲੋ ਖੁਸ਼ ਕਰਤੀ। ਤੇ ਹੁਣ ਪ੍ਰਸ਼ਾਦਾ ਪ੍ਰਸੂਦਾ ਛਕ ਕੇ ਸੌਂਦੇ ਹਾਂ। ਤੇ ਅੱਜ ਦੇ ਬਲੌਗ ਦਾ ਬਈ ਆਪਾਂ ਇੱਥੇ ਹੀ ਕਰਦੇ ਹਾਂ ਉਹ। ਤੇ ਮਾਂ ਪਿਓ ਨੂੰ ਖੁਸ਼ ਰੱਖਣਾ ਜ਼ਰੂਰੀ ਹੈ, ਕਿਉਂਕਿ ਥੋੜ੍ਹੀ ਥੋੜ੍ਹੀ ਚੀਜ਼ਾਂ ਨਾਲ ਮਾਂ ਪਿਓ ਖੁਸ਼ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ। ਦੇਖੋ ਮੇਰੀ ਤਾਂ ਇਹ ਵੈਸੇ ਮੇਰੇ ਕੋਈ ਐਡਾ ਉਹ ਨਹੀਂ ਹੈ, ਕੰਮ ਨਹੀਂ ਆਉਂਦੀ ਚੀਜ਼, ਕਿਉਂਕਿ ਇਹ ਮੈਂ ਤਾਂ ਵੱਧੋ ਵੱਧ ਕੋਈ ਵੀਡੀਓ ਹੀ ਹੈ ਜਿਹੜੀ ਪਾਉਣਾ ਇਹਦੇ ਤੇ, ਉਹ ਤੜਕੇ ਹੱਥ ਨੇ। ਮੈਂ ਜ਼ਿਆਦਾਤਰ ਖੇਤ ਹੀ ਰਹਿਣਾ, ਮਾਤਾ ਹੀ ਹੋਇਆ ਕਰੂ ਘਰੇ, ਮਾਤਾ ਹੀ ਦੇਖਿਆ ਕਰੂ ਜ਼ਿਆਦਾਤਰ। ਆਪਣਾ ਸਾਰਾ ਦਿਨ ਲੰਘ ਜਾਂਦਾ, ਜ਼ਿੰਦਗੀ ਦਾ ਮੇਰਾ ਸਾਰਾ ਦਿਨ ਖੇਤ ਹੀ ਲੰਘਦਾ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਤੇ ਜਿਹੜੇ ਵੀ ਮੇਰੇ ਭਾਈ ਆਪਣੇ ਬਲੌਗ ਦੇਖਦੇ ਆ, ਸਾਰੇ ਵੀਰਾਂ ਦਾ ਮੈਂ ਦਿਲ ਤੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਧੰਨਵਾਦ ਸਾਰਿਆਂ ਦਾ।